ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਕਈ ਦਿਨਾਂ ਤੋਂ ਲੈ ਕੇ ਹਿਆਰਪੁਰ ਵਾਲੀ ਘਟਨਾ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇੱਕ ਘਟਨਾਵਾਂ ਵਾਪਰ ਰਹੀਆਂ ਨੇ ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋ ਜਿਹੜੀ ਨਜ਼ਰ ਆਉਂਦੀ ਆ ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ ਉਤਾ ਸ਼ੁਕਰ ਹੈ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਦੇ ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ ਨਹੀਂ ਅਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰੇ 'ਚ ਲੈ ਗਿਆ ਸੀ ਸ਼ਦੋ ਪ੍ਰਵਾਸੀਆਂ ਦੀ ਹੀ ਬੱਚੀ ਸੀ ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਣਾ ਹੈ ਲਹਿਰਾ ਮੁਹੱਬਤ ਜ਼ਿਲ੍ਹਾ ਬਰਹੰਡਾ ਉੱਥੇ ਘਟਨਾ ਵਾਪਰੀ ਆ ਉਹ ਸੇਵ ਲੈਨ ਪਿੱਛੇ ਜਿਹੜੀ ਵਾਲ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ ਤਪੇ ਦੀ ਘਟਨਾ ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੋਈ ਮਾੜੀ-ਮੋਟੀ ਗੱਲ ਪਿੱਛੇ ਝਗੜਾ ਹੋ ਗਿਆ 11-12 ਕ ਜਾਨੇ ਸੀਗੇ ਝੋਨਾ ਲਾਉਣ ਵਾਲੇ ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ ਚ ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ ਭਾਈ ਸਾਡਾ ਮੁੰਡਾ ਨਹੀਂ ਆਇਆ ਤੇ ਹੌਲੀ-ਹੌਲੀ ਸ਼ੱਕ ਹੋਈ ਪੁਲਿਸ ਕੋਲ ਦਰਖਾਸਤ ਕਹੀ ਤਾਂ ਮੰਨ ਗਏ ਵੀ ਇਸ ਦਾ ਮਾਰ ਕੇ ਪੰਜਾਬ 'ਚ ਦੱਬਿਆ ਤਫੇ ਮੰਡੀ ਕੋਲੇ ਤਾਂ ਬਿਹਾਰ ਪੁਲਿਸ ਨੇ ਆ ਕੇ ਤਫੇ ਮੰਡੀ ਪੁਲਿਸ ਨਾਲ ਲਾ ਕੇ ਉਹ Laash ਨੂੰ ਥੱਲਿਓਂ ਕਢਾਇਆ ਗਿਆ ਸੋ ਸਵਾਲ ਰੋਜ਼ ਇਹ ਪੰਜਾਬ ਦੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਰਕਾਰ ਬਿਲਕੁਲ ਚੁੱਪ ਐ ਕੋਈ ਉਹਦਾ ਪ੍ਰਤੀਕਿਰਿਆ ਨਹੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਸਤਜਾਲੇ ਮਹਾਰਾਜ ਜੀ ਭਾਨਸੇਮਾਨ ਇੱਕ ਬਿਆਨ ਦਿੰਦੇ ਆ ਸੋ ਤੁਸੀਂ ਸੁਣਿਆ ਮਾਨਸਾ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ ਇੱਕ ਬੰਦੇ ਨੇ ਕੋਈ ਘੰਟੜਾ ਨੂੰ ਅੰਜਾਮ ਦਿੱਤਾ ਉਹਨੂੰ ਅਸੀਂ ਸਜ਼ਾ ਦੇਵਾਂਗੇ ਸਮਾਨ ਸਾਹਿਬ ਛੋਟੀਆਂ ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ ਜੇ ਕੋਈ ਛੋਟੀ ਜਿਹੀ ਗੱਲ ਤੈਨੂੰ ਕੁਝ ਕਹਿ ਦੇ ਤੈਨੂੰ ਚਬ ਜਾਂਦੀ ਹੈ ਤੇ ਚੱਕ ਕੇ ਪਰਚਾ ਦਵਾ ਦਿੰਦਾ ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ ਦੇਖੀ ਗਏ ਵੀ ਕਿਹੜਾ ਕੀ ਬੋਲਦਾ ਕਿਹੜਾ ਕੀ ਲਿਖ ਕੇ ਪਾਉਂਦਾ ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਬਕਾ ਮਾਸਟਰ ਹੋ ਸਕਦਾ ਸਾਬਕਾ ਡਾਕਟਰ ਹੋ ਸਕਦਾ ਸਾਬਕਾ ਪ੍ਰਿੰਸੀਪਲ ਹੋ ਸਕਦਾ ਸਾਬਕਾ ਡਰੱਗੀ ਕੀ ਹੋਇਆ ਸਾਬਕਾ ਪੱਤਰਕਾਰ ਕੀ ਹੋਇਆ ਸਾਬਕਾ ਗੈਂਗਸਟਰ ਕੀ ਹੋਇਆ ਐਸ ਬ੍ਰੀਕੀ ਨਾਲ ਛੁੱਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ ਪਰ ਐਡੀ ਵੱਡੀ ਕਟਨਾ ਵਾਪਰ ਗਈ ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਦੇ ਨਾਲ ਕੋਈ ਕਾਰਮ ਕਰਨ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤਾਤੋ ਸਰਿਆ ਨਹੀਂ ਨਾ ਕੋਈ ਛੋਡਾ ਬੰਦਾ ਕੋਈ ਮੰਤਰੀ ਕੋਈ ਐਮ ਐਲ اے ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨ ਗਿਆ ਇਹ ਸਾਡੀ માનਸਿਕਤਾ ਹੈ ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਅਸੀਂ ਵੀ ਕਹਿੰਦੇ ਹਾਂ ਅਸੀਂ ਇਸ ਗੱਲ ਲਈ ਨਹੀਂ ਰਲ ਆ ਪਾ ਰਹੇ ਅਸੀਂ ਕਹਿੰਦੇ ਹਾਂ ਵੀ ਜੇ ਇਸੇ ਮੁਲਖ ਦੇ ਅੰਦਰ ਇਸੇ ਸੰਵਿਧਾਨ ਦੇ ਵਿੱਚ ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ ਬਾਹਰਲਾ ਬੰਦਾ ਵੋਟ ਬਾਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਨਾ ਨੌਕਰੀ ਲੈ ਸਕਦਾ ਨਾ ਵੋਟ ਬਣਾ ਸਕਦਾ ਨਾ ਜ਼ਮੀਨ ਲੈ ਸਕਦਾ ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ ਲੈਂਦੇ ਉੱਥੇ ਘੱਟੋ ਘੱਟ ਇਹ ਕਾਨੂੰਨ ਵਾਰੀ ਪੜ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜੂਲੇਸ਼ਨ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ ਤੇ ਉੱਤਰਾਖੰਡ ਨੇ ਕੈਬਨਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਾਊਗਾ ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਸੋਡੀ ਇੱਛਾ ਸ਼ਕਤੀ ਹੈ ਨਹੀਂ ਜਾਂ ਸੁਣੋਗਾ ਲੱਤਾਂ ਭਾਰ ਨਹੀਂ ਚੱਲਦੀਆਂ ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ ਉੱਥੇ ਸਟੌਜ ਵਾਲੇ ਵੀ ਜਾਣਗੇ ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਇੱਕ ਕਨੈਕਟਰ ਬਣ ਕੇ ਨਾਲ ਬੈਠਣਗੇ ਉੱਥੇ ਪ੍ਰਚਾਰ ਕਰਨਗੇ ਬਿਹਾਰੀਆਂ ਨੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਅਜਿਹਾ ਬਿਆਨ ਦੇਦਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ ਪੱਤਰਕਾਰਾਂ ਨੇ ਘੇਰ ਲੈਣਾ ਮੀਡੀਆ ਨੇ ਘੇਰ ਲੈਣਾ ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ ਜੇ ਪੰਜਾਬ ਦੀ ਭੂਗੋਲ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ ਪਰ ਨਹੀਂ ਆਪਾਂ ਤੋਂ ਇਹੋ ਜਿਹੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ ਯਾਦ ਰੱਖਿਓ ਜੋ ਮਰਜ਼ੀ ਲੋਕਾਂ ਦਾ ਘਾਣ ਹੋਈ ਜਾਂਦਾ ਇਹ ਗੱਲ ਮੈਂ ਹੋਰ ਕਹ ਦੇਣਾ ਤੁਹਾਨੂੰ ਧਿਆਨ ਰੱਖਿਓ ਸਰਕਾਰਾਂ ਦਾ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਕੋਈ ਹੋਰ ਰੰਗਤ ਦੇ ਕੇ ਕੋਈ ਦੰਗੇ ਭੜਕਾ ਕੇ ਕੋਈ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਰ ਮੜੀ ਜਾਵੇ ਹਿੰਸਕ ਹੋਣ ਦੀ ਲੋੜ ਨਹੀਂ ਸ਼ਾਂਤੀ ਤੋਂ ਸਬਰ ਤੋਂ ਜਾਗਤੇ ਤੋਂ ਕੰਮ ਲੋ ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਹੈ ਆਪਾਂ ਇਹ ਲਾਈ ਲੜਦੇ ਵੀ 27 ਦੇ ਵਿੱਚ ਜਿਹੜੀਆਂ-ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ ਵੋਟਾਂ ਮੰਗਣਾਉਣਗੀਆਂ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਚਾਉਣੀ ਆ ਵੀ ਜਿਹੜੀ ਪਾਰਟੀ ਜਿਹੜੀ ਧਿਰ ਜਿਹੜੇ ਸਿਆਦਾਨ ਪੰਜਾਬ ਦੇ ਲੋਕਾਂ ਦਾ ਵਾਅਦਾ ਕਰਨਗੇ ਵੀ ਅਸੀਂ ਇਹ ਤਿੰਨ ਕਾਨੂੰਨ ਬਣਾਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ ਜੇ ਬਾਹਰਲੇ ਬੰਦੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ ਡੋਮਿਸਾਈਲ ਤੇ ਬੋਨਾਫਾਈਡ ਜਿਵੇਂ ਹਿਮਾਚਲ ਦਾ ਲਦਾਖ ਦੇ ਵਿੱਚ ਲਦਾਖ ਯੂਟੀ ਆ ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚੋਂ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ ਉੱਥੋਂ ਦਾ ਬੋਨਾਫਾਈਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਵਪਾਰੀ ਹਿੰਦੂ ਸਿੱਖ ਮੁਸਲਮਾਨ ਸਾਰੇ ਸਾਂਝੇ ਆ ਭਰਾਵੋ ਸਾਰਾ ਸਾਂਝਾ ਪੰਜਾਬ ਹੈ ਜੇ ਬਚਾਉਣਾ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ ਜਿਹੜੀ ਤੇ ਪੰਜਾਬ ਨਾਲ ਪੰਜਾਬੀਆਂ ਨਾਲੇ ਵਾਦਾ ਕਰੂਗੀ ਉਹ ਤੇਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ ਸਾਡਾ ਹਾਲਾਤ ਪਤਾ ਕੀ ਹੈ ਅਸੀਂ ਪੰਜ-ਛਾ ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਆਂ ਫਿਰ ਭੁੱਲ ਜਾਂਦੇ ਆਂ ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿੰਦੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਐ ਤੁਸੀਂ ਸੋਝ ਜਾਂਦੇ ਆਂ ਫਿਰ ਆ ਹਫ਼ਤੇ ਬਾਅਦ ਆਦਨਾ ਬਾਅਦ ਕੋਈ ਨਵਾਂ ਮੁੱਦਾ ਲੱਭ ਲਓਗੇ ਫਿਰ ਉਧਰ ਨੂੰ ਹੋ ਜਾਓਗੇ ਜਿੰਨਾ ਚਿਰ ਤੁਸੀਂ ਨਿਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ ਓਨਾਂ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ ਹਿੱਸਕ ਹੋ ਜਾਓਗੇ ਸਰਕਾਰਾਂ ਨੇ ਜਿੱਤ ਜਾਣਾ ਹੁੰਦਾ ਹੈ ਸ਼ਾਂਤਮਈ ਤਰੀਕਿਆਂ ਲੜੋਂਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਸ ਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ ਬਹੁਤ ਰਾਹ ਦੇ ਫੋਨ ਜਾਂ ਸਨੇਹ ਭਾਈ ਚੱਕ ਦਾਂਗੇ ਫੱਟੇ ਆ ਕਰ ਦਾਂਗੇ ਉਹ ਕਰ ਦਾਂਗੇ ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਵੋ ਮੁੱਦੇ ਤੇ ਆਪਾਂ ਆ ਗਏ ਉਸ ਤਰੀਕੇ ਨਾਲ ਲੜਿਆ ਜਾਵੇ ਮੁੱਦਾ ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ ਜਿਹੜੀਆਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਹੈ ਜੀਆਂ ਹਦਾਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇੱਕ ਕਾਨੂੰਨ ਬਣਾਉਣ ਵੱਲ ਵਧ ਸਕਦੇ ਆ ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ ਕਿਸੇ ਬਾਦਲ ਦਲ ਦਾ ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗਈ ਗੁਜ਼ਰੀਆ ਸੁਣ ਹੀ ਲਿਆ ਭਾਂਸਿਆਂ ਦਾ ਬਿਆਨ ਤੁਸੀਂ ਕਿਸੇ ਵਿਰੋਧੀ ਧਿਰ ਦਾ ਬਾਦਲਾਂ ਵੱਲੋਂ ਕਾਂਗਰਸ ਵੱਲੋਂ ਭਾਜਪੀ ਨੂੰ ਤਾਂ ਬਿਆਨ ਦੇਣੇ ਕੀ ਹੈ ਕਿਸੇ ਬੁੱਧੀਜੀਵੀਆਂ ਦਾ ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਲੀ ਪੱਤਰਕਾਰ ਬਣੇ ਫਿਰਦੇ ਆ ਬੜੇ ਚੀਕਾਂ ਮਾਰਦੇ ਰਹੇ ਆ ਉਹ ਵੀ ਸਾਰੇ ਚੁੱਪ ਨੇ ਅੱਜ ਦੇਸ਼ ਮੜਾ ਧਿਆਨ ਮਾਰੋ ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਵਾਗ ਤੇ ਬੜੇ ਨਿਰਪੱਖਾਂ ਦੇ ਪੰਜਾਬ ਦੀ ਗੱਲ ਕਰਦੇ ਆ ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹ ਤੇ ਇੱਕ ਤਬਕਾ ਤੁਹਾਨੂੰ ਇਹ ਵੀ ਦੱਸ ਦਿੰਨਾ ਪੰਜਾਬ 'ਚ ਅਜੇ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ ਇਹ ਲਿਖ ਕੇ ਲੈ ਲਓ ਮੇਥੋਂ ਗੱਲ ਹਾਲਾ ਸਾਡੇ ਥੋੜੇ ਤੱਕ ਨਿੱਗਰ ਚੁੱਕੇ ਆ ਮੈਂ ਕਿ ਪਿੰਡ ਚ ਗਿਆ ਧਿਆਨ ਨਾਲ ਸੁਣੋ ਮੇਰੀ ਆ ਗੱਲ ਨੂੰ ਮੈਂ ਕਿ ਪਿੰਡ ਚ ਗਿਆ ਵੀ 25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਭਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉਤੋਂ ਫੜ ਲਈ ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿ ਆਂ ਗੱਲ ਕੀ ਐ ਕਹਿੰਦਾ ਮੇਰੇ ਰਲਾ ਕੁਝ ਹੋਇਆ ਜਾ ੱੱਕਾ ਹੋ ਗਿਆ ਕਹਾਂ ਪਰ ਤਦ ਉਸ ਸੜਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲਓ ਇੱਥੇ ਖੜ ਗਏ ਆ ਸੋਚ ਆ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਅ ਵਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ ਡੂ ਲੱਖ ਰੁਪਏ ਮੈਨੂੰ ਦੇਈ ਬੈਠਾ ਉਹ ਮਰਾ ਲੈ ਕੇ ਭੱਜ ਜਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਨੇ ਰੱਸੀ ਮੈਨੂੰ ਕਹਿੰਦਾ ਭਾਈ ਇੱਥੋਂ ਆਪ ਬੀਹ ਜਾਂ ਜਿਹੜੀ ਬੀਹ ਚ ਆਪਾ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ ਉਹਨੇ ਵੀ ਇੱਕ ਪਰਵਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਹੋ ਆ ਕੇ ਨਾ ਕਹਿੰਦਾ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਉਂਟ 'ਚ ਲੈ ਕੇ ਗਿਆ ਕਹਿੰਦਾ ਮੈਂ ਜੇ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤਾਂ ਮੈਂ ਪੁੱਛੇ ਵੀ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹ ਹੈ ਨਾ ਤੇਰੇ ਘਰ ਵਾਲੀ ਐ ਇੱਥੇ ਕੋਈ ਕਹਿੰਦਾ ਕਿ ਜਿਹੜਾ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਦੇ ਖਾਤਰ ਕਹਿੰਦਾ ਸਰਦਾਰ ਨੇ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲਓ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਕੜਾ ਬੰਦੇ ਦਾ ਤਮਚਾਮ ਸੀਦਾ ਚਾਹ ਧਰ ਲਈ ਬਾਈ ਨੇ ਵੋਟਾਂ ਖਾਤਰ ਗਈ ਸੀ ਚਾਹ ਬਣਾ ਲਈ ਇੱਕ ਇੱਕ ਪ੍ਰਵਾਸੀ ਚਾਹਤ ਕਰਨ ਆ ਗਿਆ ਮੈਨੂੰ ਪੁੱਛਿਆ ਮਹਾ ਬਾਈ ਇਹ ਕਿਵੇਂ ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਉਸ ਬੰਦੇ ਦੇ ਘਰੇ ਦੋ ਮਟਿਆਰਾ ਕੁੜੀਆਂ ਸੀ ਉਹਨੇ ਮੈਂ ਕਿਹਾ ਬਾਈ ਅੱਗ ਦੇ ਕੋਲੇ ਘਿਓ ਨਹੀਂ ਰੱਖੀਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਤੂੰ ਚੁੱਲ੍ਹੇ ਦੇ ਬੰਦਾ ਚੜਾਈ ਫਿਰਦਾ ਉਹਨੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਏ ਸੋ ਤੁਸੀਂ ਨਿਰਪਰ ਹੋਗੇ ਨਾ ਲੋਕਾਂ ਤੇ ਸੋਨੂ ਆਲਾ ਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੇ ਮੋਟਰਾਂ ਤੋਂ ਚੁੱਲਿਆਂ ਤੇ ਲਿਆਂਦਾ ਹੁਣ ਬੱਸ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰੋਂ ਆਪ ਨੇ ਕੱਢ ਜਾਂਦੇ ਹੋ ਲਰਾਮੂ ਆਹ ਸਰਦਾਰ ਨਹੀਂ ਨਾ ਨਾ ਕੱਪੜੇ ਧਵਾ ਦੀ ਸੁਕਾ ਦੀ ਆਗੂ ਹਾਕੜਾ ਕਰਾ ਦੀ ਆਹ ਕੰਮ ਕਰਾ ਦੀ ਉਹ ਕੰਮ ਕਰਾ ਦੀ ਤਰੋ ਦੂ ਬਾਦ ਪਤਾ ਹੁੰਦਾ ਕੀ ਅਸਨ ਹੁਣੇ ਮੇਰੀਆਂ ਗੱਲਾਂ ਤੁਹਾਨੂੰ ਐ ਲੱਗਣਗੀਆਂ ਬਿਓਰ ਦੀਆਂ ਕੌੜੀਆਂ ਕੰਗੇ ਚੁੱਲਿਆਂ 'ਤੇ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ 'ਤੇ ਚੜਾਏ ਹੋਏ ਨੇ ਇਹ ਫਿਰ ਉਹ ਕੱਲੇ ਛੋੜੇ ਗੋਹੇ-ਕੂੜੇ ਨਹੀਂ ਕਰਦੇ ਛੋੜਿਆਂ ਮੱਜਾਂ ਦੀਆਂ ਧਾਲਾਂ ਨਹੀਂ ਕੱਢਦੇ ਛੋੜੇ ਚੁੱਲ੍ਹੇ 'ਚੋਂ ਕੇ ਨਹੀਂ ਸਾਹਮਦੇ ਕੁਪਰ ਛੋੜਾ ਹੋਰ ਵੀ ਕੋਈ ਸੰਭੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿੱਗਰ ਚੁੱਕੇ ਆ ਇਹ ਸਚਾਈ ਬਿਆਨ ਕਰ ਰਿਹਾ ਆ ਮੈਂ ਪੰਜਾਬ ਦੇ ਲੋਕਾਂ ਦੀ ਮੈਂ ਫੇਰ ਤੁਹਾਡੇ ਨਿਰਚਾ ਲੱਗਦੀਆਂ ਯਾ ਗੱਲਾਂ ਕਿਉਂ ਕਰਦਾ ਤੂੰ ਇਹ ਸੱਚ ਬਿਆਨ ਕਰ ਰਿਹਾ ਮੈਂ ਬਹੁਤ ਬੰਦਿਆਂ ਨਾਲ ਮੈਂ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਯਾਰ ਇਹਨਾਂ ਦਾ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਸਿਰ ਹੱਟੇ ਆ ਸੋਚ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ ਇਕੱਠੇ ਹੋ ਜੋ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਅ ਜਿੰਨਾ ਸਾਡਾ ਐਸਸੀ ਭਾਈਚਾਰਾ ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਇਹਨਾਂ ਦੇ ਹੱਕ ਤੇ ਡਾਕਾ ਵੱਜ ਰਿਹਾ ਕਿਵੇਂ ਵੱਜ ਰਿਹਾ ਹੈ ਹਰ जुगाੜ ਨਾਲ ਰੱਖ ਹੋਇਆ ਗਿਆ ਆ ਜਿੰਨੇ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਇਹ ਲੈ ਰਹੇ ਨੇ ਸਾਰੇ ਐਸਸੀ ਸਰਟੀਫਿਕੇਟ ਬਣਾ ਕੇ ਪਰ ਉਹ ਸੁਪੈਜੋ ਲੈ ਆ ਕੇ ਆ ਜਿਹੜੀ ਜ਼ਾਲ ਲੱਖ ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ ਉਹ ਸਾਰੀਆਂ ਸਹੂਲਤਾਂ ਇਹ ਲੈਣਗੇ ਸਾਡਾ ਪੰਜਾਬ ਦਾ ਮਜ਼ਦੂਰ ਤਾਂ ਵਿਚਾਰਾ ਮਾਰਿਆ ਗਿਆ ਸਾਰਾ ਕੰਮ ਉਹਦਾ ਖੋਇਆ ਗਿਆ ਤੇ ਸਾਡੇ ਜ਼ਿੰਮੇਦਾਰ ਭਰਾ ਵੀ ਕੀ ਸੋਚਦੇ ਇਹੀ ਹੁੰਦੇ ਆ ਉਹਨਾਂ ਨੇ ਵੀ ਸੋਚ ਇਹੀ ਹੈ ਵੀ ਕੋਈ ਗੱਲ ਨਹੀਂ ਸਾਡੇ ਵਾਲੇ ਬੰਦੇ 600 ਮੰਗਦੇ ਆ 700 ਮੰਗਦੇ ਆ 500 ਮੰਗਦੇ ਆ 300 ਜੀ ਆ ਜਾਣਗੇ ਸੋ ਸਾਡੀ ਵੇਤੀ ਖੜ ਗਈ ਆ ਦੋ ਭਰਾ ਰੈਡੀ ਲਾਈ ਬੈਠਾ ਰੈਡੀ ਦੋ ਬੰਦੇ ਇੱਕ ਸਾਡਾ ਹੋਵੇ ਇੱਕ ਪ੍ਰਵਾਸੀ ਹੋਵੇ ਸਾਡੇ ਵਾਲੇ ਬੰਦੇ ਉਹਦੇ ਕੋਲ ਜਾਏ ਖਾਣਗੇ ਪੰਜਾਬ ਦੇ ਵਿੱਚ ਆਈਵੀਪ ਸੈਂਟਰ ਪਤਾ ਕਿਉਂ ਖੁੱਲ ਗਏ ਟੀਕਾ ਲੈਣ ਵਾਲੇ ਟੀਕੇ ਨਾਲ ਜਵਾਗ ਲੈਣ ਵਾਲੇ ਮੈਂ ਬਜ਼ਾਰਾਂ ਜਾਣਾ ਸ਼ਹਿਰਾਂ ਜਾਣਾ ਦੇਖਦਾ ਗੋਲ ਗੱਪੇ ਰੇੜੀ ਦੇ ਉੱਤੇ ਮੋਂਸਟਰੀਆਂ ਰੇੜੀਆਂ ਨੂਡਲਾਂ ਦੀਆਂ 버ਗਰਾਂ ਦੀਆਂ ਪੀਜਿਆਂ ਦੀਆਂ ਗੋਲ ਗੱਪਿਆਂ ਦੀਆਂ ਸਮੋਸਿਆਂ ਦੀਆਂ ਰੇੜੀਆਂ ਤੇ ਲੋਕਾਂ ਐ ਖੜੇ ਹੁੰਦੇ ਜਿਵੇਂ ਮੱਖੀਆਂ ਜੰਬੜੀਆਂ ਹੁੰਦੀਆਂ ਗੁੜ ਨੂੰ ਇੰਨਾ ਇਕੱਠ ਹੁੰਦਾ ਰੇੜੀਆਂ ਤੇ ਆ ਖਾ ਖਾ ਕੇ ਨੀਰਾ ਮੈਦਾ ਨੀਰੀ ਮੌਤ ਨੀਰੀ ਜ਼ਹਿਰ ਜਿੰਨਾ ਫਾਸਟ ਫੂਡ ਜੰਕ ਫੂਡ ਤਲਿਆ ਫੜਿਆ ਖਾ ਰਹੇ ਹੋ ਜ਼ਹਿਰ ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ ਸੋਡੇ ਨਹੀਂ ਜਵਾਬ ਪੈਦਾ ਹੁੰਨੇ ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ ਮੈਂ ਆ ਹੁਣ ਮੈਂ ਰਾਮਪੁਰੇ ਆਇਆ ਸ਼ਹਿਰ ਨੇੜੇ-ਨੇੜੇ ਰਾਮਪਰਾ ਪੈਂਦਾ ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ ਤੇ ਉਥੇ ਰੇੜੀਆਂ ਲੱਗੀਆਂ ਤਿੰਨ ਚਾਰ ਚ ਸੀ ਪਾਕਿਸਤਾਨ ਚਾਉ ਦੇ ਵਿੱਚ ਤੇ 70 80 ਬੰਦੇ ਖੜੇ ਆ ਨਾਲ ਜਵਾਕਾਂ ਨੂੰ ਲੈ ਕੇ ਖੜ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਣੇ ਆ ਜਵਾਕ ਨੂੰ ਕਿਉਂ ਮਾਰੀ ਜਾਂਦੇ ਹੋ ਸਾਡਾ ਖਾਣਾ ਪੀਣਾ ਦਾਰੂ ਨਾਲ ਡਾਕ ਕੇ ਲਾਣ ਨਾਲ ਸੌ ਜਾਂਦੇ ਆ ਸਾਡਾ ਡਾਕਟਰ ਗਗਨ ਗੈਸਟਰੋ ਵਾਲਾ ਉਹਦੇ ਕੋਲ ਮੈਂ ਜਾਨਾ ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉੱਥੇ ਲੀਵਰ ਰੂਵਰ ਖਤਮ ਹੋ ਗਏ ਗੁਰਦੇ ਖਤਮ ਹੋ ਗਏ ਉੱਥੇ ਅਡਾਂਦੇ ਪਈਆ ਦੋ ਤਿੰਨ ਰੋਜ਼ ਮਰ ਜਾਂਦੇ ਆ ਜਾਂ ਲਾਣ ਪੀ ਕੇ ਮਰੀ ਜਾਂਦੇ ਹੋ ਜਾਂ ਜ਼ਹਿਰ ਵਾਲਾ ਖਾਈ ਪੀ ਜਾਂਦੇ ਹੋ ਜਾਂ ਜ਼ਹਿਰ ਨਾਲ ਪਾਣੀ ਪੀ ਜਾਂਦੇ ਹੋ ਜਾਂ ਮੈਦੇ ਖਾਈ ਜਾਂਦੇ ਖੜੇ ਰਿਹੜੀਆਂ ਦੇ ਉੱਤੇ ਫੇ ਛੋਡੇ ਕਿੱਥੋਂ ਸਪਰਮ ਛੋਡੇ ਕਿੱਥੋਂ ਛੋਡੇ ਸਪਰਮ ਕਾਉਂਡ ਬਣਨੇ ਛੋਡੇ ਕਿੱਥੋਂ ਸਗਰਾਂ ਨੂੰ ਬਣਨੇ ਬੱਚਾ ਪੈਦਾ ਕਰਨ ਵਾਲੇ ਫੇ ਠੀਕਾ ਨੇ ਜਵਾਬ ਲਾਉਂਗੇ ਜਾਹ ਫੜਿਆ ਜਾ ਕੋ ਚੱਲੂ ਜੋ ਮੈਂ ਸੁਨਾਈਆਂ ਕਹਾਣੀਆਂ ਆ ਕੁਛ ਹੋਈ ਜਾਂਦਾ ਪਿੰਡਾਂ ਦੇ ਵਿੱਚ ਅਗਲੀ ਗੱਲ ਬਾਹਰ ਲਓ ਤੁਸੀਂ ਵੀ ਸੁਣ ਲਓ ਹੁਣ ਥੋੜੀ ਬਾਹਰਲੀ ਗੱਲ ਕਰਨ ਲੱਗੇ ਆਪਾਂ ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮਜਾਰਾ ਹੋਇਆ ਟੌਮੀ ਰੌਬਸਨ ਨਾਮ ਦਾ ਬੰਦਾ ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖਤਾ ਲੱਖ ਡੇਢ ਲੱਖ ਬੰਦਾ ਇਕੱਠਾ ਕਰ ਗਿਆ ਉਹ ਉਹਨਾਂ ਨੇ ਵੀ ਇਹੀ ਮਹਿਮ ਚਲਾਈ ਐ ਵੀ ਸਾਡੀ ਡੈਮੋਗ੍ਰਾਫੀ ਬਦਲਦੀ ਇਹ ਬਾਹਰਲੇ ਨੂੰ ਕੱਢੋ ਇੱਥੋਂ ਖੇਤਰ ਤੁਹਾਡੇ ਉਧਰ ਹੀ ਫਿਰਨ ਲੱਗ ਗਿਆ ਆਸਟ੍ਰੇਲੀਆ ਜੀ ਮੁਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਬੁਢੀ 1992 ਦੀ ਕੱਢ ਕੇ ਬਾਹਰ ਮਾਰੀ ਅਗਲੇ ਨੇ ਵੀ ਆ ਜਾ ਕ੍ਰੈਡਰਾਂ ਦੇ ਵੀ ਖੇਤਰ ਫਿਰਨੇ ਸ਼ੁਰੂ ਹੋ ਗਏ ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫੁੱਟਬਾਲ ਬਣਾ ਕੇ ਖੇਡਿਆ ਗਿਆ ਸੜਕ ਦੇ ਉੱਤੇ ਇੱਕ ਬੰਦੇ ਦੁਆਰਾ ਇੰਗਲੈਂਡ ਦੇ ਵਿੱਚ ਜਿਹੜੀ ਗਰੂਮਿੰਗ ਹੋ ਰਹੀ ਆ ਉਥੋਂ ਤਾਂ ਆਪਦੇ ਮੁੰਡੇ ਫੋਨ ਕਰਦੇ ਆ ਉਹ ਕਹਿੰਦੇ ਭਾਈ ਐਨੇ ਇੱਥੇ ਸੀਰੀਆ ਤੋਂ ਕਤਰ ਤੋਂ ਦੋਹੇ ਤੋਂ ਅਫਗਾਨਿਸਤਾਨ ਤੋਂ ਰਾਂ ਤੋਂ ਰਾਖ ਤੋਂ ਕੰਬੋਡੀਆ ਤੋਂ ਥੋਪੀਆ ਤੋਂ ਫਰਸਤੀਨ ਤੋਂ ਐਨਾ ਇੱਥੇ ਮੁਸਲਮਾਨ ਆ ਚੁੱਕੇ ਆ ਇੰਗਲੈਂਡ ਦੇ ਵਿੱਚ ਉਹਨੇ ਅੰਗਰੇਜ਼ਾਂ ਦੀਆਂ ਚਾਰਾਂ-ਚਾਰਾਂ ਸਾਲ ਦੀਆਂ ਬੱਚੀਆਂ ਨਾਲ ਗੁਰਮੁਖੀ ਸ਼ੁਰੂ ਕਰਤੀ ਸਿੱਖਾਂ ਦੀਆਂ ਕੁੜੀਆਂ ਨਾਲ ਸ਼ੁਰੂ ਕਰਤੀ ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ ਕਹਿੰਦਾ ਬਰਮਿੰਗਮ ਦੇ ਵਿੱਚ 50 ਗੁਰਦੁਆਰੇ ਬਣਾਈ ਬਠਰ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਕਿਉਂ ਕਮੈਂਟਰੀ ਸ਼ੈਰ ਆ ਕਹਿੰਦਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ 13 ਗੁਰਦੁਆਰੇ ਆਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ ਉਹ ਘਰ ਅੰਗਰੇਜ਼ ਚੜਦੇ ਆ ਤਾਂ ਗੱਲ ਨੂੰ ਦੇਖ ਕੇ ਵੀ ਕੀ ਕਰੀ ਜਾਂਦੇ ਆ ਜਿਹੜੀ ਲੜਾਈ ਲੜਨੀ ਹੈ ਉਹ ਲੜਦੇ ਨਹੀਂ ਇਧਰੋਂ ਵੇਚ ਵੇਚ ਜ਼ਮੀਨਾਂ ਘਰਾਂ ਨੂੰ ਲਾ ਕੇ ਜਿੰਦੇ ਪਾਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾਤੇ ਤੇ ਆ ਬਾਹਰ ਉੱਡ ਗਏ ਮੁੜ ਕੇ ਦੱਸਦਾ 15-15 ਸਾਲ ਗੇੜੇ ਨਹੀਂ ਮਾਰਦੇ ਪੰਜਾਬ ਨਾਲ ਕੋ ਲੈਣਾ ਦੇਣਾ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਿਹਾ ਬਾਹਰਲੇ ਤੋਂ ਹੀ ਸੁਣ ਲਓ ਸੋਡੇ ਯੁੱਤੀ ਫਿਰ ਨਹੀਂ ਫਿਰਨੀ ਕਿੱਥੇ ਭਜੋਗੇ ਆ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ ਬਾਹਰ ਆਸਟ੍ਰੇਲੀਆ ਵਾਲੇ ਨੇ ਉਹ ਕਹਿੰਦਾ ਭਾਈ ਇੱਥੇ 4-5 ਜਣੇ ਇਕੱਠੇ ਹੁੰਦੇ ਆ ਜਗਾ ਲਈ ਗੁਰਦੁਆਰਾ ਬਣਾ ਲੈਂਦੇ ਆ ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ ਗੁਰੂ ਘਰ ਦੇ ਉੱਤੇ ਉਹ ਗੁਰਦੁਆਰੇ ਦੇ ਚੜਾਵੇ ਨਾਲ ਲੋਨ ਲਾਹੀ ਜਾਂਦੇ ਆ ਜਦੋਂ 5-10 ਸਾਲਾਂ ਦਾ ਲੋਨ ਲੈ ਜਾਂਦਾ ਹੈ ਫਿਰ ਜਦੋਂ ਜੀ ਜੀ ਕਰਦਾ ਹਾਂ ਮੈਂ ਜਿਹਨੂੰ ਮਰਜ਼ੀ ਵੇਚ ਦੇਣਾ ਉਹ ਗੁਰਦੁਆਰਾ ਉਹਨਾਂ ਦੀ ਨਿੱਜੀ ਪ੍ਰਾਪਰਟੀ ਐ ਨਿੱਜੀ ਜਾਇਦਾਦ ਆ ਕੋਈ ਲੋਕ ਸਦਾ ਨੂੰ ਰੋਕੂਗਾ ਪਰ ਸੁਨਕਾਰ ਕਰ ਦਿੰਦੇ ਆ ਕਹਿੰਦਾ ਧੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ ਛੋਡੇ ਲਈ ਇਸ ਵੇਲੇ ਪੈਸਾ ਮੁੱਖ ਐ ਪੈਸਾ ਡਾਲਰ ਪਾਉਂਡ ਰੁਪਿਆ ਇਹਦੇ ਨਾਲ ਰੁਪਿਆ ਚਾਹੀਦਾ ਉਹਦੇ ਤੋਂ ਡਾਲਰ ਚਾਹੀਦੇ ਆ ਪਾਉਂਡ ਚਾਹੀਦੇ ਆ ਸੋਨੂੰ ਕੋਈ ਧਰਤੀ ਨਾਲ ਨਹੀਂ ਕੋਈ ਇਤਿਹਾਸ ਨਾਲ ਕੋਈ ਬੋਲੀ ਨਾਲ ਕੋਈ ਇੱਜ਼ਤ ਨਾਲ ਕੋਈ ਅਣਖ ਨਾਲ ਕੋਈ ਕਰਤਾਰ ਨਾ ਕੋਈ ਸੋਡਾ ਲੈਣਾ ਦੇਣਾ ਨਹੀਂ ਰਹਿ ਗਿਆ ਮੜਿਓ ਪਰਤਿਓ ਚੰਗੇ ਰਹੋਗੇ ਨਹੀਂ ਪੈੜੀ ਹੋਣੀ ਆ ਲੈ ਲੋ ਮਾੜੀ ਮੋਟੀ ਇੱਧਰ ਕੁ ਜ਼ਮੀਨ ਜੇ ਵੇਚ ਕੇ ਗਏ ਆ ਸਾਂਭ ਲੋ ਆਪਣੀਆਂ ਜਿਹੜੀਆਂ ਨੇ ਪਈਆਂ ਸੋਡੀਆਂ ਕੋਠੀਆਂ ਚਾਰ ਚਾਰ ਮੰਜ਼ਲੀਆਂ ਦੁਆਬੇ ਵਾਲਾ ਸੋਨੂੰ ਕਹਿਣ ਲੱਗਿਆ ਹੁਣ ਤਾਂ ਮਾਝਾ ਮਾਲ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਅਸਾਰਾ ਦੁਆਬਾ ਖਾਲੀ ਹੋਇਆ ਪਿਆ ਸਾਂਭ ਲੋ ਆਕੀ ਨੇ ਥੋੜੇ ਜਵਾਕ ਨਹੀਂ ਤੁਹਾਡੇ ਕੋਲੇ ਰਹਿਣੇ ਯਾਦ ਰੱਖ ਲਿਓ ਕੁੜੀ ਕਾਲੇ ਗੋਰੇ ਨਾਲ ਜਾਊਗੀ ਮੁੰਡਾ ਕਾਲੀ ਗੋਰੀ ਨਾਲ ਜਾਊਗਾ ਤੁਰੇ ਫਿਰੋ ਫਰ ਸੋ ਇਸ ਲਈ ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਆ ਸ਼ਾਂਤਮਈ ਤਰੀਕੇ ਨਾਲ ਕਰੋ ਸੰਘਰਸ਼ ਨੂੰ ਸ਼ਾਂਤਮਈ ਚਲਾਓ ਜਿਹੜੇ ਵੀ ਮਤੇ ਪਾ ਰਹੇ ਹੋ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ ਜਿਹਨੇ ਰੱਖਣਾ ਜਿਹੜੇ ਘਰ ਨੇ ਰੱਖਣਾ ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ ਉਦੀ ਵੈਰੀਫਿਕੇਸ਼ਨ ਉਦੀ ਪੜਤਾਲ ਪੁਲਿਸ ਦੁਆਰਾ ਹੋਣੀ ਚਾਹੀਦੀ ਹੈ ਰਿਕਾਰਡ ਚੈੱਕ ਹੋਣਾ ਚਾਹੀਦਾ ਵੀ ਕਿੱਥੋਂ ਆਇਆ ਦਾ ਬੈਕਗ੍ਰਾਉਂਡ ਕੀ ਆਦਾ ਪਿਛੋਕੜ ਕੀ ਹੈ ਉਥੋਂ ਕ੍ਰਾਈਮ ਕਰਕੇ ਜੁਰਮ ਕਰਕੇ ਬਲਾਫਕਾਰ ਕਰਕੇ ਕਤਲ ਕਰਕੇ ਇਧਰ ਭੱਜਿਆ ਆਉਂਦੇ ਆ ਇਧਰੋਂ ਕਰਕੇ ਉਧਰ ਭੱਜ ਜਾਂਦੇ ਆ ਇਕੱਠੇ ਹੋ ਜੋ ਇੱਕ ਹੋ ਜੋ ਆਪਣੇ ਬੰਦਿਆਂ ਦੀ ਬਾਹ ਫੜੋ ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜੇ ਕੰਮ ਦੇਣਾ ਵੀ ਆ ਤਾਂ ਮੈਂ ਫੇਰ ਕਹਿੰਦਾ ਮਾਨ ਸਾਹਿਬ ਸੋਚਿਓ ਇਹ ਗੱਲ ਦੇ ਉੱਤੇ ਗੌਰ ਕਰੋ ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ ਕੋਈ ਵਿਰੋਧ ਨਹੀਂ ਕੋਈ ਨਫ਼ਰਤ ਨਹੀਂ ਕੋਈ ਫਰਕਾਪ੍ਰਸਤੀ ਨਹੀਂ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਅੱਜ ਗੁਇਰਾਤੀ ਅੱਜ ਮਰਾਠੀ ਅੱਜ ਬੰਗਾਲੀ ਅੱਜ ਤਾਮਲ ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ ਆਪਣੀ ਵਿਰਸੇ ਆਪਣੀ ਪਛਾਣ ਲਈ ਅੱਜ ਗੋਰੇ ਇੰਗਲੈਂਡ ਦੇ 25% 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਜਨਸੰਖਿਆ ਵਧੀ ਹੈ ਤੇ ਗੋਰੇ ਚੀਕ ਉੱਠੇ ਹੁਣ ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ ਸਟ੍ਰੇਲਿਆ ਨੂੰ ਖਤਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਗਏ ਅਸੀਂ ਕਿੱਥੇ ਜਾਵਾਂਗੇ ਮੈਂ ਕਹਿੰਦਾ ਸਹੀ ਪਿੱਟਦੇ ਆ ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਬਸਨੀਕ ਬਣਨ ਸਾਡੇ ਬੰਦੇ ਬਾਹਰ ਜਾਣ ਕੰਮ ਕਰਨ ਵਾਪਸ ਇੱਥੇ ਆਉਣ ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ ਜਿਉਂ ਉਹਨਾਂ ਦੀ ਪਛਾਣ ਖਤਮ ਕਰ ਰਹੇ ਹੋ ਜਿਹੜਾ ਇੰਗਲੈਂਡ ਜਿਹੜੇ ਗੋਰਿਆਂ ਨੇ ਪੂਣੀ ਦੁਨੀਆ ਤੇ ਰਾਜ ਕੀਤਾ ਉਹ ਇੰਗਲੈਂਡ ਦੇ ਵਿੱਚ ਛੋਟਾ ਜਿਹਾ ਮੁਰਖ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪਦੇ ਜੱਦੀ ਮੁਰਖ ਦੇ ਵਿੱਚ ਦੇਖੋ ਕਿੱਧਰ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਕਰ ਪਏ ਖੜੇ ਆ ਮੈਗਨੇਟ ਟੌਮੀ ਰੌਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮ ਯੋਧੇ ਨੂੰ ਸਲੂਟ ਆ ਯੋਧੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕਦੋਂ ਬਾਅਦ ਸਾਰੇ ਸਾਡੇ ਆਖੇ ਆਗੇ ਕਬਜ਼ਾ ਕਰੀ ਜਾਂਦੇ ਹੋ ਮੁੜਿਓ ਹਰ ਬੰਦੇ ਨੂੰ ਆਪ ਦੀ ਪਛਾਣ ਪਿਆਰੀ ਹੁੰਦੀ ਹੈ। ਹਰ ਬੰਦੇ ਨੂੰ ਆਪਣੀ ਹੋਂਦ ਪਿਆਰੀ ਹੁੰਦੀ ਹੈ, ਆਪਣੀ ਹਸਤੀ ਪਿਆਰੀ ਹੁੰਦੀ ਆ। ਜਿਹੜੇ ਬੰਦੇ ਅੰਦਰ ਮਾੜੀ-ਮੋਟੀ ਵੀ ਜ਼ਮੀਰ ਜਾਂਦੀ ਹੋ, ਜਾਗਦੀ ਹੁੰਦੀ ਆ। ਕੋਈ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਨਹੀਂ ਜਿੱਤ ਸਕਦਾ। ਛੋਟੇ ਦਾ ਪਤਾ ਨਹੀਂ ਕੀ ਕਿੱਧਰ ਉੱਡ ਗਈਆਂ ਹਸਤੀਆਂ, ਕਰਤਾਰ, ਜ਼ਮੀਰਾਂ, ਪੈਸੇ ਮਗਰੀ ਹੋ ਕੇ ਤੁਰੇ ਫਿਰਦੇ ਕੰਮਲੇ। ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠਾ ਤੁਸੀਂ। ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ। ਬੁਰਾ ਹਾਲ ਆ ਪੈਸੇ ਹੈ ਨਹੀਂ ਬੈਂਕੇ ਦਿਹਾੜੇ ਸੋਡੇ ਤਰੇ ਫਿਰਦਿਆਂ ਕਿਸਤਾ ਇਹਦੀਆਂ ਆ ਗਈਆਂ ਉਹਦੀਆਂ ਆ ਗਈਆਂ ਆ ਹੋ ਗਿਆ ਆ ਹੋ ਗਿਆ ਆ ਇਸ ਮਾਜੀ ਖਪਾਈ ਕਰਦੇ ਫਿਰਦੇ ਰਹਿੰਦੇ ਆ ਆ ਧਰਤੀ ਤੁਹਾਨੂੰ ਕੁਖੀ ਮਰਨ ਦੇ ਦੂਗੀ ਜਿਹੜੀ ਦੀਨ ਦੁਨੀਆ ਦੇ ਲੋਕਾਂ ਨੂੰ ਜਾ ਸਕਦੀ ਹੈ ਸੋ ਸਾਰੇ ਇੱਕ ਸੱਜਣ ਲਿਖਦਾ ਕਿ ਵੋਟਾਂ ਖਾਤਰ ਬਾਈ ਸਹੀ ਗੱਲ ਆ ਇਥੇ ਕੁੱਲ ਬੰਦਾ ਇਹ ਦੱਲੇ ਲੋਕ ਆ ਮੈਂ ਕਹਿੰਦਾ ਜਿਨ੍ਹਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ ਇਹ ਵੋਟਾਂ ਲਈ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ ਨਾਸ ਮਾਰਿਆ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਬਾਲੇ ਆਪਣੇ ਚੁੱਲ੍ਹੇ ਚੜਾਏ ਇਹਨਾਂ ਨੂੰ ਕੋਈ ਇੱਜ਼ਤ ਨਾ ਅਣਖ ਨਾਲ ਕੋਈ ਕੱਖ ਨਹੀਂ ਦੇ ਗਿਆ ਇਹਨਾਂ ਲੋਕਾਂ ਨੂੰ ਕੋਈ ਪਿਆ ਪੰਜਾਬ ਨਾਲ ਪਿਆਰ ਨਹੀਂ ਰਹੇਗਾ ਇਹਨਾਂ ਲੋਕਾਂ ਨੂੰ ਸੋ ਮੈਂ ਬਸ ਇਹੀ ਗੀਤ ਤੁਹਾਨੂੰ ਕਰਨੀ ਸੀ ਗੌਰ ਕਰ ਲਓ ਮੇਰਾ ਵੀਰ ਇਧਰੋਂ ਸੁਣ ਕੇ ਇਧਰੋਂ ਨਾ ਕੱਢੋ ਇਹ ਮੁੱਦਾ ਖਤਮ ਨਹੀਂ ਹੋਣਾ ਚਾਹੀਦਾ ਇਹ ਮੁੱਦਾ ਸ਼ਾਂਤਮਈ ਤਰੀਕੇ ਨਾਲ ਮੈਂ ਫੇਰ ਕਹਿਣਾ ਬਾਰ-ਬਾਰ ਕਹਿਣਾ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਤੇ ਇਨ੍ਹਾਂ ਸਰਕਾਰਾਂ ਦੀਆਂ ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਵੀ ਇਹਨੂੰ ਡਾਂਬੂ ਲਾ ਕੇ ਪੰਜਾਬ ਦੀ ਜ਼ਿੰਵੰਦਗੀ ਦਾ ਸ਼ਿਕਾਰ ਖੇਡਿਆ ਜਾਵੇ ਕੋਈ ਮੌਕਾ ਐਸਾ ਨਾ ਦੇ ਦਿਓ ਕਿਤੇ ਹਿੰਸਕ ਹੋਣ ਦੀ ਲੋੜ ਨਹੀਂ ਕੋਈ ਹੱਸ ਗੱਲ ਕਰਨ ਦੀ ਲੋੜ ਨਹੀਂ ਸ਼ਾਂਤਮਈ ਤਰੀਕੇ ਨਾਲ ਆਪਾਂ ਕਾਨੂੰਨ ਬਣਾਉਣ ਵਾਲੀ ਕਹਾਣੀ ਨੂੰ ਲੈ ਕੇ ਜਾਣਾ ਹੈ ਸ਼ਾਂਤਮਈ ਚੱਲੋਗੇ ਤਾਂ ਕਾਨੂੰਨ ਆਪਾਂ ਬਣਾ ਕੇ ਹਟਾਂਗੇ ਜਿਹੜਾ ਦੂਜੇ ਸੂਬਿਆਂ ਦਾ ਕਾਨੂੰਨ ਹੈ ਉਹ ਸਰਕਾਰਾਂ ਦੇ ਦਬਾਅ ਪਾਉਂਗੇ ਇਨ੍ਹਾਂ ਪੋਲੀਟਿਕਲ ਬੰਦਿਆਂ ਨੂੰ ਤੁਸੀਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਠਾਓ ਇਹ ਕਾਨੂੰਨ ਬਣਨੇ ਚਾਹੀਦੇ ਆ ਤਾں ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ ਹਿੰਸਕ ਹੋ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਇਹ ਰਾਹ ਨਾ ਫੜ ਲਿਓ ਕਦੇ ਇਹ ਤਾਂ ਚਾਹੁੰਦੇ ਨੇ ਕਿ ਹਾਂ ਇਹ ਹਸਕਾਉਣ ਤੇ ਅਸੀਂ ਤਿਆਰੀ ਪੱਟੀ ਖਿੱਚੀ ਬੈਠੇ ਆ ਤਾਂ ਇੱਕ ਛੋਟੀ ਜੀ ਗੱਲ ਮੈਂ ਹੋਰ ਵੀ ਕਰ ਲੰਨਾ ਦੇਖੋ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਇਹ ਪਹਿਲਾਂ ਵੀ ਉੱਠਿਆ ਵਿਵਾਦ ਕੇ ਦਿਲਜੀਤ ਦਸਾਂਜ ਦੀ ਫਿਲਮ ਤੇ ਅਮਰਿੰਦਰ ਗਿੱਲ ਦੀ ਫਿਲਮ ਆਈ ਸੀਗੀ ਉਹਨਾਂ ਫਿਲਮਾਂ ਦਾ ਵਿਰੋਧ ਹੋਇਆ ਬਾਈਕਾਟ ਹੋਇਆ ਉਦੋਂ ਗਦਾਰ ਤੱਕ ਕਿਹਾ ਗਿਆ ਬਹੁਤ ਕੁਝ ਸ਼ਬਦ ਬੋਲੇ ਗਏ ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ ਪ੍ਰੋਡੂਸਰ ਡਾਇਰੈਕਟਰ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਸ਼ਿਆਣੇ ਬਕਵਾਸ ਕੀਤੀ ਆ ਹੁਣ ਇੱਕ ਪਾਸੇ ਫਿਰ ਕਟ ਖੇਢੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜਥਾ ਜਾਂਦਾ ਹੁੰਦਾ ਹਰ ਸਾਲ ਨਲਕਾਣਾ ਸਾਹਿਬ ਪੰਜਾ ਸਾਹਿਬ ਉਹ ਜਥੇ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ ਸੋ ਜਿੱਥੇ ਆਵਾ ਦਾ ਲੋਟ ਲੱਗਦਾ ਉੱਥੇ ਸਹੀ ਆ ਇਹਨਾਂ ਨੂੰ ਜਿੱਥੇ ਦੂਜੇ ਆ ਉੱਥੇ ਫਿਰੇ ਰੋਕਾਂ ਲਾ ਦਿੰਦੇ ਆ ਸੋ ਸਾਨੂੰ ਇਸ ਗੱਲੇ ਵੀ ਇਸ ਸਰਕਾਰ ਦੇ ਉੱਤੇ ਕਿ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ ਫਿਰ ਮੈਚ ਮੂਚ ਕਿਉਂ ਖੜੀ ਜਾਂਦੇ ਹੋ ਪਰ ਨਹੀਂ ਅਸੀਂ ਤਾਂ ਇਹੀ ਚਾਹੁੰਦੇ ਆ ਹੱਥ ਤੇ ਬੈਠੇ ਆ ਸਰਾਹ ਤੇ ਬੈਠੇ ਆ ਕਿ ਮੁਲਕਾਂ ਦੇ ਵਿੱਚ ਅਮਨ ਭਾਈ ਚੜਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਐ ਨਾ ਜੰਗਾਂ ਹੱਲ ਨੇ ਜਾਂ ਜੁੱਧ ਹੱਲ ਨੇ ਨਾ ਕਿੜਤਾਂ ਜਿਹੜੀ ਹੈਗੀ ਇਹ ਹੱਲ ਨਹੀਂ ਹੈਗੇ ਮਸਲੇ ਕਿ ਭਾਈਚਾਰਾ, ਪ੍ਰੇਮ, ਆਪਸੀ ਜਿਹੜਾ ਮਿਲਵਰਤਨ ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੁਣੇ। ਨਹੀਂ ਦੁਨੀਆ ਤਾਂ ਕਿੰਨੀ ਇੱਥੇ ਲੜੀ ਜਾਂਦੀ ਐ ਕਾਹ ਕਾ ਸਦੀਆਂ ਤੋਂ ਦਹਾਕਿਆਂ ਤੋਂ ਮੁਲਕ ਲੜੀ ਜਾਂਦੇ ਐ। ਜੰਗਾਂ ਨਾਲ ਮਸਲਾਂ ਦੀ ਹੱਦ ਨਹੀਂ ਨਿਕਲੇ। ਹੱਲ ਅਮਨ ਭਾਈਚਾਰੇ ਚੋਂ ਨਿਕਲਣਾ, ਪਿਆਰ ਮੁਹੱਬਤ ਚੋਂ ਨਿਕਲਣਾ। ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਇਹ ਸਾਡੀ ਕੋਈ ਜੰਗ ਲੱਗੇ। ਸਭ ਵਪਾਰ ਖੁੱਲੇ ਹੋਣੇ ਚਾਹੀਦੇ ਆ। ਲੋਕਾਂ ਦਾ ਆਉਣਾ ਜਾਣਾ, ਮਿਲਜੁਲ ਵਧਣਾ ਚਾਹੀਦਾ। ਦੋਨਾਂ ਮੁਰਖਾਂ ਦੀ ਨੇੜਤਾ ਹੋਣੀ ਚਾਹੀਦੀ ਏ ਤਾਂ ਹੀ ਚੰਗੀ ਗੱਲ ਹੋਣੀ ਏ ਸੋ ਗੌਰ ਕਰੋ ਮੇਰਾ ਵੀਰ ਜੋ ਜੋ ਗੱਲਾਂ ਮੈਂ ਤੁਹਾਡਾ ਨਾ ਕੀਤੀਆਂ ਨੇ ਬਾਹਰ ਦੇ ਖਾਰਸਾ ਵਹਿਮ ਜਿਹੀ